ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਸ਼ਾਂਤ ਇਸ ਵੇਲੇ ਤੁਹਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਦਾ ਇੱਕ ਵਿਚਿੱਤਰ ਮਾਮਲਾ ਲੈ ਕੇ ਸਿੱਧਾ ਜੁੜਿਆ ਹਾਂ। ਟਾਰਗੇਟ ਸਿਰਫ ਇੰਨਾ ਹੀ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ। ਸਿੱਧੇ ਪ੍ਰਸਾਰਣ ਦਾ ਮਕਸਦ ਇਹੀ ਹੈ ਕਿ ਲੋਕਾਂ ਤੱਕ ਹਰ ਜਾਣਕਾਰੀ ਡਾਇਰੈਕਟਲੀ ਪਹੁੰਚ ਸਕੇ। ਤਾਂ ਜੋ ਚੀਜ਼ ਤੁਸੀਂ ਮੇਰੇ ਨਾਲ ਕੈਮਰਾ ਸਕਰੀਨ ਤੇ ਦੇਖ ਰਹੇ ਹੋ, ਤਾਂ ਇਸ ਮਠਿਆਈ ਨੂੰ ਵਿੱਕੀ ਸਵੀਟਸ ਵਾਲੇ ਦੀ ਫਰਮ ਹੈ ਜਿਹੜੀ ਕੋਟਕਪੂਰਾ ਰੋਡ ਤੇ ਬॉयਜ਼ ਸਕੂਲ ਦੇ ਬਿਲਕੁਲ ਨਾਲ, ਉਹਨਾਂ ਨੇ ਇੱਕ ਅਗਸਤ ਦੋ ਹਜ਼ਾਰ ਪੱਚੀ ਡੇਟ ਉੱਪਰ ਲਿਖਿਆ ਹੋਇਆ ਤੇ ਯੂਜ਼ ਬਾਏ ਵੀਹ ਅੱਠ ਦੋ ਹਜ਼ਾਰ ਪੱਚੀ। ਪ੍ਰੋਪਰ ਕਲੀਅਰ ਕਰਕੇ ਦਿਖਾ ਦਿੰਨਾ ਤੁਹਾਨੂੰ ਸਾਰਿਆਂ ਨੂੰ ਵੀ ਦੋ ਹਜ਼ਾਰ ਪੱਚੀ ਅਗਸਤ ਦੀ ਵੀਹ ਤਰੀਕ ਤੱਕ ਇਹ ਮਠਿਆਈ ਚੱਲਣ ਯੋਗ ਹੈ। ਤਾਂ ਇਸ ਮਠਿਆਈ ਦੇ ਵਿੱਚ ਅੱਜ ਗਿਆਰਾਂ ਤਰੀਕ ਵਾਲੇ ਦਿਨ ਕੀ ਨਿਕਲ ਕੇ ਆਇਆ, ਇਹਦੇ ਵਾਸਤੇ ਅਸੀਂ ਇਕੱਲੇ ਮਠਿਆਈ ਵੇਚਣ ਵਾਲਿਆਂ ਨੂੰ ਹੀ ਨਹੀਂ ਦੋਸ਼ੀ ਐਲਾਨਦੇ, ਇਹਦੇ ਵਿੱਚ ਸਮੁੱਚਾ ਸਿਸਟਮ ਹੈ ਜਿਹੜਾ ਉਹ ਜ਼ਿੰਮੇਵਾਰ ਹੈ, ਕਿਉਂਕਿ ਸਿਸਟਮ ਨੇ ਇਸ ਮਾਮਲੇ 'ਚ ਸਮਾਂ ਰਹਿੰਦਿਆਂ ਕੋਈ ਕਾਰਵਾਈ ਨਹੀਂ ਕੀਤੀ। ਰਾਜਨ, ਇੱਕ ਵਾਰੀ ਬੇਟੇ ਨੂੰ ਓਪਨ ਕਰਿਓ। ਇੱਕ ਮਿੰਟ ਜੀ, ਕੈਮਰਾ ਪਰਸਨ ਮਠਿਆਈ ਨੂੰ ਤੁਹਾਡੇ ਸਾਹਮਣੇ ਓਪਨ ਕਰਕੇ ਦਿਖਾਉਣਗੇ ਕਿ ਇਹਦੇ ਵਿੱਚ ਕੀ ਕੁਝ ਨਿਕਲਿਆ। ਤੁਹਾਨੂੰ ਉਸ ਤੋਂ ਬਾਅਦ ਮੈਂ ਸਾਰੀ ਕਾਰਵਾਈ ਵੀ ਦੱਸਾਂਗਾ ਕਿ ਇਸ ਜਗ੍ਹਾ ਤੋਂ ਓਪਨ ਕਰਿਓ ਜੀ। ਉਦੋਂ ਬਾਅਦ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ ਕਿ ਇਸ ਮਠਿਆਈ ਨੂੰ ਲੈ ਕੇ ਹੁਣ ਤੋਂ ਕੁਝ ਸਮਾਂ ਪਹਿਲਾਂ, ਬਿਲਕੁਲ ਡੀਪਲੀ ਦਿਖਾਵਾਂਗੇ ਤੁਹਾਨੂੰ। ਇਹ ਆਹ ਜਗ੍ਹਾ ਜਿੱਥੇ ਮੇਰਾ ਨੇਲ ਤੁਹਾਨੂੰ ਦਿਖ ਰਿਹਾ ਸਕਰੀਨ ਤੇ, ਇਸ ਜਗ੍ਹਾ ਤੇ ਇਸ ਮਠਿਆਈ ਨੂੰ ਹੈ ਜਿਹੜੀ ਉੱਲੀ ਲੱਗ ਚੁੱਕੀ ਹੈ। ਕੁਝ ਸਮਾਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਅਸੀਂ ਮਿਲੇ ਸੀ, ਇਸ ਮਾਮਲੇ 'ਚ ਮਠਿਆਈ ਦਿਖਾਈ ਸੀ। ਉਹਨਾਂ ਨੇ ਕਲਰਕ ਨੂੰ ਕਿਹਾ ਵੀ ਕਿ ਟੀਮ ਬਣਾ ਦੇ, ਪਰ ਉਹ ਸਿਸਟਮ ਦੇ ਵਿੱਚ ਜਿਹੜੀ ਇਮਾਨਦਾਰੀ ਹੈ ਬੁਰੀ ਤਰ੍ਹਾਂ ਨਾਲ ਕਰੋਨਾ ਵਾਇਰਸ ਵਾਂਗੂ ਫੈਲ ਚੁੱਕੀ ਹੈ। ਕੋਈ ਰੇਡ ਕਰਨ ਵਾਲੀ ਟੀਮ ਤਾਂ ਤਿਆਰ ਨਹੀਂ ਹੋਈ, ਪਰ ਸੰਬੰਧਿਤ ਵਿੱਕੀ ਸਵੀਟਸ ਵਾਲਿਆਂ ਵੱਲੋਂ ਸਾਡੀ ਨਿਊਜ਼ ਟੀਮ ਨੂੰ ਲਗਾਤਾਰ ਫੋਨ ਆਉਣ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ ਸੀ। ਇਸ ਮਠਿਆਈ ਦੀ ਖਰੀਦ ਸੰਬੰਧੀ ਵੀ ਤੁਹਾਡੇ ਨਾਲ ਇੱਕ ਮੈਂ ਡਾਟਾ ਸਾਂਝਾ ਕਰਦਾ ਚਲਦੇ ਚਲਦੇ ਲਾਈਵ 'ਚ ਕਿ ਇਹ ਮਠਿਆਈ ਹੈ ਜਿਹੜੀ ਅਸੀਂ ਅੱਠ ਅਗਸਤ ਨੂੰ ਇੱਕ ਵੱਜ ਕੇ ਛਿਆਲੀ ਮਿੰਟ ਤੇ ਬਾਅਦ ਦੁਪਹਿਰ ਜਿਹੜੀ ਪਰਚੇਜ਼ ਕੀਤੀ ਸੀ। ਇਹ ਫੈਕਟਸ ਵੀ ਤੁਹਾਨੂੰ ਤਾਂ ਦਿਖਾਉਣੇ ਆ ਕਿ ਕਿਉਂਕਿ ਆਨਲਾਈਨ ਪੇਮੈਂਟ ਕੀਤੀ ਸੀ ਸੱਤ ਸੌ ਪਝੱਤਰ ਰੁਪਈਆਂ ਦੀ, ਵੀ ਕੱਲ ਨੂੰ ਦੁਕਾਨਦਾਰ ਇਹ ਗੱਲ ਨਾ ਕਹਿ ਦੇਵੇ ਵੀ ਮੇਰੇ ਧਿਆਨ ਦੇ ਵਿੱਚ ਕੋਈ ਗੱਲ ਨਹੀਂ ਸੀ। ਤਾਂ ਸੱਤ ਸੌ ਪਝੱਤਰ ਰੁਪਈਆਂ ਦੀ ਜਿਹੜੀ ਮਠਿਆਈ ਖਰੀਦੀ ਗਈ ਸੀ ਵਿੱਕੀ ਸਵੀਟਸ ਵਾਲਿਆਂ ਤੋਂ, ਇੱਕ ਵਾਰੀ ਨੇੜੇ ਕਰਕੇ ਮੈਂ ਤੁਹਾਨੂੰ ਡੇਟ ਟਾਈਮ ਵੀ ਕਲੀਅਰ ਕਰਦਾ ਜੀ। ਥੋੜੀ ਵਿਜ਼ੀਬਿਲਟੀ ਦੀ ਸਮੱਸਿਆ ਆਉਣ ਡਈ ਜੇ। ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਇੱਕ ਵੱਜ ਕੇ ਛਿਆਲੀ ਮਿੰਟ ਦੇ ਵਿੱਕੀ ਸਵੀਟਸ ਵਾਲੇ ਇਹੀ ਟਾਈਮ ਆਪਦੇ ਸੀਸੀਟੀਵੀ ਦਾ ਕੱਢ ਕੇ ਦੇਖ ਵੀ ਸਕਦੇ ਆ ਵੀ ਕਿਹੜੇ ਬੰਦੇ ਨੂੰ ਇਹ ਸਮਾਨ ਅਸੀਂ ਵੇਚਿਆ ਸੀ। ਤਾਂ ਇਹ ਮਠਿਆਈ ਖਰੀਦਣ ਦਾ ਹੋ ਗਿਆ ਜੀ ਸਬੂਤ, ਦੂਜੇ ਪਾਸੇ ਉੱਲੀ ਲੱਗੀ। ਰਾਜਨ ਬੇਟੇ, ਮੇਰੀ ਗੱਲ ਕਰਾਈ ਵਿੱਕੀ ਸਵੀਟਸ ਵਾਲਿਆਂ ਦੇ ਨੰਬਰ ਤੇ। ਇਸ ਤੋਂ ਬਾਅਦ ਅਸੀਂ ਵਿੱਕੀ ਸਵੀਟਸ ਵਾਲਿਆਂ ਨੂੰ ਤੁਹਾਡੇ ਸਾਰਿਆਂ ਦੇ ਨਾਲ ਲਾਈਵ ਲਵਾਂਗੇ। ਇਹ ਕੀ ਨਾਮ ਹੈ ਜੀ ਇਹਦਾ?
ਕੀ ਨਾਮ ਹੈ ਸਾਹਿਬ ਇਹਨਾਂ ਦਾ?
ਹੈਲੋ।
ਗੁੰਬਰ ਸਾਹਿਬ ਜੀ।
ਹਾਂਜੀ ਹਾਂਜੀ।
ਵੀਰੇ, ਵਿੱਕੀ ਸਵੀਟਸ ਵਾਲੇ ਗੁੰਬਰ ਸਾਹਿਬ ਬੋਲਦੇ ਹੋ ਨਾ?
ਹਾਂਜੀ ਹਾਂਜੀ।
ਵੀਰੇ, ਮੈਂ ਅੰਮ੍ਰਿਤ ਸ਼ਾਂਤ ਬੋਲਦਾ ਜੀ, ਇੰਡੀਆ ਨਿਊਜ਼ ਤੋਂ ਪੱਤਰਕਾਰ, ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ ਸ਼ਾਂਤੀ, ਕੀ ਹਾਲ ਜੀ?
ਜੀ, ਵੈਰੀ ਫਾਈਨ ਸਰ। ਸਰ, ਇੱਕ ਨਾ ਤੁਹਾਡਾ ਅਸੀਂ ਵਰਸ਼ਨ ਰਿਕਾਰਡ ਕਰਨਾ, ਲਾਈਵ ਸੁਣਿਆ ਜਾ ਰਿਹਾ ਤੁਹਾਨੂੰ। ਤੁਹਾਡੀ ਦੁਕਾਨ ਤੋਂ ਮਠਿਆਈ ਲਈ ਸੀ ਅੱਠ ਅਗਸਤ ਨੂੰ ਦੁਪਹਿਰੇ ਪੌਣੇ ਦੋ ਵਜੇ, ਮਠਿਆਈ 'ਚ ਉੱਲੀ ਲੱਗੀ ਨਿਕਲੀ ਹੈ। ਡੱਬਾ ਮੇਰੇ ਕੋਲੇ, ਲਾਈਵ ਸਕਰੀਨ ਤੇ ਲੋਕ ਦੇਖ ਰਹੇ। ਕੀ ਕਹਿਣਾ ਚਾਹੋਗੇ ਤੁਸੀਂ ਇਹਨੂੰ ਲੈ ਕੇ?
ਸਰ, ਮੇਰੀ ਨੌਲੇਜ ਨਹੀਂ ਹੈਗੀ ਕੋਈ ਵੀ ਗੱਲ ਇਸ ਤਰ੍ਹਾਂ ਦੀ।
ਜੀ।
ਮੈਂ ਬਾਕੀ ਕੁਝ ਦੇਖ ਕੇ ਹੀ ਦੱਸ ਸਕਦਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਕੁਝ।
ਸਰ, ਇਹ ਵੀਹ ਤਰੀਕ ਦੀ ਐਕਸਪਾਇਰੀ ਡੇਟ ਹੈ ਜੀ, ਬਿਲਕੁਲ ਸਕਰੀਨ ਤੇ ਲੋਕ ਮੇਰੇ ਨਾਲ ਦੇਖ ਵੀ ਰਹੇ ਆ, ਪਰ ਮਠਿਆਈ ਨੂੰ ਫਿਰ ਵੀ ਉੱਲੀ ਲੱਗ ਗਈ ਹੈ।
ਪਰ ਸਰ, ਮੇਰੀ ਨਿਗਾਹ 'ਚ ਨਹੀਂ ਹੈਗੀ, ਮੇਰੀ ਨੌਲੇਜ ਬਿਲਕੁਲ ਗੱਲ ਨਹੀਂ ਹੈਗੀ।
ਅਹ ਕਿਹੜੀ ਗੱਲ ਸਰ ਨਿਗਾਹ 'ਚ ਚਾਹੀਦੀ ਤੁਹਾਨੂੰ? ਮੈਂ ਦੱਸ ਦਿੰਦਾ ਜੀ ਬਕਾਇਦਾ ਹੁਣੇ ਹੀ।
ਸਰ, ਡੱਬਾ ਮੇਰੇ ਕੋਲ ਹੈਗਾ, ਮੈਂ ਵੇਖ ਕੇ ਦੱਸ ਸਕਦਾ ਵੀ ਵਾਕਈ ਡੱਬਾ ਮੇਰਾ ਹੈ, ਕੀ ਚੀਜ਼ ਹੈ, ਮੈਨੂੰ ਸਮਝ ਲੱਗੀ।
ਸਰ, ਡੱਬਾ ਸਕਰੀਨ ਦੇ ਉੱਪਰ ਦੁਕਾ- ਉੱਪਰ ਤੁਹਾਡੀ ਦੁਕਾਨ ਦਾ ਲੱਗਿਆ ਹੋਇਆ ਜੀ ਲੋਗੋ, ਜਿਹੜੀ ਪ੍ਰਿੰਟਿੰਗ ਹੈ, ਨੇਮ ਲੱਗਿਆ ਹੋਇਆ ਦੁਕਾਨ ਦਾ, ਐਕਸਪਾਇਰੀ ਡੇਟ ਵੀਹ ਤਰੀਕ ਲਿਖੀ ਹੋਈ ਹੈ, ਰੇਟ ਉਹਦੇ ਉੱਪਰ ਚਾਰ ਸੌ ਰੁਪਇਆ ਲਿਖਿਆ ਗਿਆ ਜੀ।
ਸਰ, ਮੈਂ ਫਿਰ ਵੀ ਕਹੂੰਗਾ ਕਿ ਮੈਂ ਵੇਖ ਕੇ ਦੱਸ ਸਕਦਾ, ਮੈਂ ਕੁਝ ਨਹੀਂ ਦੱਸ ਸਕਦਾ।
ਸਰ, ਇਹ ਵੈਸੇ ਜਿਹੜਾ ਕੇਕ ਤੁਸੀਂ ਬਣਾਉਣੇ ਹੋ, ਇਹ- ਇਹਦੀ ਵੈਲਿਡਿਟੀ ਕਿੰਨੇ ਕੁ ਦਿਨ ਹੁੰਦੀ ਹੈ ਜੀ?
ਸਰ, ਇਹ ਮੈਂ ਰੀਲ ਬਣਾਉਂਦਾ ਨਹੀਂ ਕੁਝ ਜੀ, ਮੇਰੀ ਪਰਚੇਸਿੰਗ ਹੈਗੀ ਹੈ, ਮੈਂ ਅੱਗੋਂ ਪਰਚੇਸ ਕਰਦਾ।
ਇਹ ਕਿਹੜੀ ਜਗ੍ਹਾ ਤੋਂ ਪਰਚੇਜ਼ ਕੀਤਾ ਜਾਂਦਾ ਜੀ?
ਇਹ ਜਲਾਲਾਬਾਦ ਤੋਂ ਜੀ।
ਠੀਕ ਹੈ ਸਰ, ਸਮਾਂ ਦੇਣ ਲਈ ਧੰਨਵਾਦ। ਤੁਹਾਡਾ ਕੋਈ ਹੋਰ ਪੱਖ ਹੋਊਗਾ, ਅਸੀਂ ਉਹਨੂੰ ਵੀ ਦਿਖਾਉਣ ਲਈ ਤੁਹਾਡੇ ਨਾਲ ਵਚਨਬੱਧ ਹਾਂ ਜੀ। ਸਮਾਂ ਦੇਣ ਲਈ ਧੰਨਵਾਦ ਸਰ। ਇਹ ਸਨ ਸਾਡੇ ਨਾਲ ਵਿੱਕੀ ਸਵੀਟਸ ਵਾਲੇ ਦੁਕਾਨਦਾਰ, ਜਿਨ੍ਹਾਂ ਵੱਲੋਂ ਇਹ ਉੱਲੀ ਲੱਗੇ ਵਾਲਾ ਕੇਕ ਵੇਚੇ ਜਾਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਬਕਾਇਦਾ ਉੱਪਰ ਲੋਗੋ ਵੀ ਲੱਗਿਆ ਹੋਇਆ ਹੈ, ਉਹਨਾਂ ਨੇ ਦੱਸ ਵੀ ਦਿੱਤਾ ਹੈ ਕਿ ਜਲਾਲਾਬਾਦ ਤੋਂ ਖਰੀਦਿਆ ਜਾਂਦਾ ਹੈ, ਪਰ ਇਸ ਦੇ ਉੱਪਰ ਜਲਾਲਾਬਾਦ ਦਾ ਕੋਈ ਜ਼ਿਕਰ ਨਹੀਂ ਹੈ। ਤਾਂ ਪ੍ਰਸ਼ਾਸਨ ਦਾ ਵੀ ਤੁਹਾਨੂੰ ਦੱਸ ਦਿੱਤਾ ਕਿ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਹੈ, ਕੀ ਨਹੀਂ ਕੀਤੀ ਹੈ। ਸਕਰੀਨਸ਼ਾਟ ਵੀ ਸਾਂਝਾ ਕਰ ਦਿੱਤਾ ਹੈ ਪੇਮੈਂਟ ਦਾ। ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਅੱਠ ਅਗਸਤ ਦੁਪਹਿਰੇ ਇੱਕ ਵੱਜ ਕੇ ਛਿਆਲੀ ਮਿੰਟ ਤੇ ਵਿੱਕੀ ਸਵੀਟਸ ਵਾਲਿਆਂ ਨੂੰ ਇਸ ਕੇਕ ਦੀ, ਜਿਹੜਾ ਉੱਲੀ ਲੱਗੀ ਵਾਲਾ ਇਹ ਕੇਕ ਹੈ, ਉਸ ਦਾ ਭੁਗਤਾਨ ਕੀਤਾ ਗਿਆ ਸੀ। ਵੀਹ ਤਰੀਕ, ਬਿਲਕੁਲ ਜੀ, ਦੁਬਾਰਾ ਫੇਰ ਦਿਖਾ ਦਈਏ, ਵੀਹ ਅਗਸਤ ਇਸ ਕੇਕ ਦੀ ਐਕਸਪਾਇਰੀ ਡੇਟ ਹੈ, ਪਰ ਅੱਜ ਗਿਆਰਾਂ ਤਰੀਕ ਨੂੰ ਹੀ ਇਸ ਕੇਕ ਦੇ ਜਿਹੜੇ ਪੜਾਕੇ ਪੈ ਚੁੱਕੇ ਹੈ। ਦਿਖਾਉਣ ਦਾ ਮਕਸਦ ਇਹੀ ਸੀ ਕਿ ਪੰਜਾਬ ਦੇ ਸਿਹਤ ਮੰਤਰੀ, ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਸ਼ੇਸ਼ ਤੌਰ ਤੇ ਸਥਾਨਕ ਪੱਧਰ ਤੇ ਸਰਕਾਰ ਨਾਲ ਜੁੜੇ ਹੋਏ ਲੋਕ, ਵਿਧਾਇਕ ਇਸ ਮਾਮਲੇ ਵੱਲ ਧਿਆਨ ਦੇਣ ਅਤੇ ਲਾਪਰਵਾਹੀ ਵਰਤਣ ਵਾਲੀ ਅਫਸਰਸ਼ਾਹੀ ਹੈ, ਜਿਹਨੂੰ ਵਾਰ-ਵਾਰ ਮੀਡੀਆ ਵੱਲੋਂ ਖਬਰਾਂ ਛਾਪ ਕੇ ਤੇ ਹੋਰ ਸਾਧਨਾਂ ਰਾਹੀਂ ਇਸ ਗੰਦਗੀ ਪਰੋਸੇ ਜਾਣ ਬਾਰੇ ਸੂਚਿਤ ਕੀਤੇ ਜਾਣ ਤੋਂ ਬਾਅਦ ਗੰਦਗੀ ਬਣਾਉਣ ਵਾਲਿਆਂ ਤੇ ਕੋਈ ਕਾਰਵਾਈ ਕਰਨ ਦੀ ਥਾਂ ਤੇ ਉਲਟਾ ਉਹਨਾਂ ਨੂੰ ਸੂਚਨਾ ਦੇ ਦਿੱਤੀ ਜਾਂਦੀ ਹੈ ਕਿ ਪੱਤਰਕਾਰ ਆਏ ਸੀ, ਮਾਮਲਾ ਸੈੱਟ ਕਰ ਲਓ। ਤਾਂ ਇੰਨੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਮੈਨੂੰ ਜ਼ਰੂਰੀ ਲੱਗੀ। ਜਿਸ ਤਰ੍ਹਾਂ ਦਾ ਵੀ ਕੋਈ ਫਰਦਰ ਅਪਡੇਟ ਹੋਵੇਗਾ, ਤੁਹਾਡੇ ਤੱਕ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।